ਠੀਕ ਹੈ ਜੀ।
ਰੋਲ ਹੈ ਜੀ।
ਹਾਂਜੀ ਚੇਅਰਮੈਨ ਸਾਹਿਬ, ਅੱਜ ਗੱਡੀਆਂ ਰਵਾਨਾ ਕੀਤੀਆਂ ਗਈਆਂ ਨੇ, ਕੀ ਮੁੱਖ ਮਹੱਤਵ ਰਿਹਾ ਜਿਹੜਾ ਵੇਰਕਾ ਦੇ ਵੱਲੋਂ ਗੱਡੀਆਂ ਰਵਾਨਾ ਜੀ?
ਦੇਖੋ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਸੀਗਾ, ਜਦੋਂ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਵੀ ਇਸ ਅਦਾਰੇ ਨੂੰ ਅਸੀਂ, ਕਿਉਂਕਿ ਪੰਜਾਬ ਦਾ ਸਿੱਧਾ ਤੇ ਸਿੱਧੇ ਤੌਰ ਤੇ ਸਾਡਾ ਅਦਾਰਾ ਜਿਹੜਾ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ, ਕਿਉਂਕਿ ਪੰਜਾਬ ਦੀ ਆਰਥਿਕਤਾ ਬੇਸਿਕਲੀ ਜਿਹੜੀ ਕਿਸਾਨੀ ਤੇ ਨਿਰਭਰ ਕਰਦੀ ਹੈ, ਕਿਸਾਨੀ ਮਜ਼ਦੂਰਾਂ ਦਾ ਤੇ ਵਪਾਰੀਆਂ ਦਾ ਜਿਹੜਾ ਸੁਮੇਲ ਹੈ, ਉਹਦੇ ਤਹਿਤ ਅਸੀਂ ਉਦੋਂ ਤੋਂ ਹੀ ਪ੍ਰਣ ਕੀਤਾ ਸੀਗਾ ਵੀ ਇਸ ਅਦਾਰੇ ਨੂੰ ਬਹੁਤ ਉੱਤੇ ਲੈ ਕੇ ਜਾਣਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੂਰਾ ਕਰਨ ਦੇ ਵਿੱਚ ਅਸੀਂ ਕੋਈ ਵੀ ਕਸਰ ਬਾਕੀ ਨਹੀਂ ਛੱਡ ਰਹੇ। ਜਿਵੇਂ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਵਿੱਚ ਕੁਦਰਤ ਦੀ ਕਰੋਪੀ ਪਈ ਹੈ, ਬਹੁਤ ਵੱਡੀ ਹੜ੍ਹਾਂ ਦੀ ਮਾਰ ਆ ਜਿਹੜੀ ਪੰਜਾਬ ਦੇ ਵਿੱਚ, ਜਿਹਦਾ ਨਾਲ ਸਿੱਧੇ ਤੇ ਸਿੱਧੇ ਤੌਰ ਤੇ ਕਿਸਾਨੀ ਦਾ ਤੇ ਸਾਡਾ ਮੇਨ ਤੌਰ ਤੇ ਪਸ਼ੂ ਧਨ ਦਾ ਜਿਹੜਾ ਬਹੁਤ ਨੁਕਸਾਨ ਹੋਇਆ। ਲਗਭਗ 7 ਜ਼ਿਲ੍ਹੇ ਤਾਂ ਬਹੁਤ ਬੁਰੀ ਤਰ੍ਹਾਂ ਇਹਦੇ ਨਾਲ ਪ੍ਰਭਾਵਿਤ ਹੋਏ ਨੇ। ਤੇ ਉਸੇ ਦੌਰਾਨ ਜਦੋਂ ਫਿਰ ਅਸੀਂ ਜਦੋਂ ਹੜ੍ਹਾਂ ਦੀ ਇਹ ਹਾਲਤ ਹੋਈ, ਉਦੋਂ ਅਸੀਂ ਫੈਸਲਾ ਕੀਤਾ, ਕਿਉਂਕਿ ਜਦੋਂ ਦਾ ਮਿਲਕ ਫੈਡ ਹੋਂਦ ਵਿੱਚ ਆਇਆ, ਕਿਸਾਨਾਂ ਨਾਲ ਜੁੜਿਆ ਹੋਇਆ ਅਦਾਰਾ ਹੋਣ ਕਰਕੇ ਸਮੇਂ-ਸਮੇਂ ਤੇ, ਜਿਵੇਂ ਭਾਵੇਂ ਤੁਸੀਂ 88 ਦੀ ਗੱਲ ਕਰ ਲਓ, 91 ਦੀ ਗੱਲ ਕਰ ਲਓ, ਜਦੋਂ ਵੀ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਆਈ ਹੈ, ਸਾਡੇ ਅਦਾਰੇ ਨੇ ਹਮੇਸ਼ਾ ਜਿਹੜਾ ਮੁਹਰੈਲ ਰੋਲ ਹੈ ਅਦਾ ਕੀਤਾ, ਕਿਉਂਕਿ ਸਾਡੇ ਪਸ਼ੂ ਧਨ ਦਾ ਹਮੇਸ਼ਾ ਨੁਕਸਾਨ ਹੁੰਦਾ ਰਿਹਾ। ਤੇ ਉਸੇ ਲੜੀ ਦੇ ਤਹਿਤ ਅਸੀਂ ਸ਼ੁਰੂਆਤ ਕੀਤੀ ਸੀਗੀ ਮੋਹਾਲੀ ਤੋਂ, ਫਿਰ ਜਲੰਧਰ, ਫਿਰ ਸੰਗਰੂਰ, ਫਿਰ ਪਟਿਆਲਾ। ਅੱਜ ਅਸੀਂ ਪਟਿਆਲੇ ਤੋਂ ਉਸੇ ਲੜੀ ਦੇ ਤਹਿਤ ਅੱਜ ਅਸੀਂ ਲਗਭਗ 800 ਦੇ ਕਰੀਬ ਕਿੱਟ ਜਿਹੜੀ ਉਹਨਾਂ ਪਰਿਵਾਰਾਂ ਲਈ ਤਿਆਰ ਕੀਤੀ ਹੈ, ਜਿਹਦੇ ਵਿੱਚ ਸੁੱਕਾ ਰਾਸ਼ਨ ਹੈ ਜੀ, ਚੀਨੀ ਹੈ, ਚਾਹ ਪੱਤੀ ਹੈ, ਆਟਾ ਹੈ, ਚਾਵਲ ਹੈ, ਬ੍ਰੈਡ ਹੈ, ਸੁੱਕਾ ਦੁੱਧ ਹੈ। ਤੇ ਉਹ ਸਮੱਗਰੀ ਵੀ ਜਿੰਨਾ ਤਿਲ ਫੁੱਲ ਅਸੀਂ ਆਪਣੇ ਅਦਾਰੇ ਵੱਲੋਂ ਅਸੀਂ ਹਿੱਸਾ ਪਾ ਸਕੀਏ, ਜ਼ਰੂਰ ਪਾਉਣਾ ਚਾਹੀਦਾ। ਤੇ ਅੱਜ ਇਸੇ ਤਰ੍ਹਾਂ ਅਸੀਂ ਅੱਜ ਪਟਿਆਲੇ ਤੋਂ ਸਾਡੇ ਸਮੁੱਚਾ ਬੋਰਡ, ਜਿਹਦੇ ਵਿੱਚ ਸਾਡੇ ਸਮੁੱਚੇ ਬੋਰਡ ਦੇ ਮੈਂਬਰ ਸਾਹਿਬਾਨ ਹੈ ਜਿਨ੍ਹਾਂ ਦੀ ਹਿੰਮਤ ਹੈ, ਤੇ ਪੂਰੇ ਸਾਡੇ ਮੁਲਾਜ਼ਮ ਵੀਰ ਹੈ ਜਿਨ੍ਹਾਂ ਨੇ ਆਪਣੇ, ਤੁਹਾਨੂੰ ਮੈਂ ਇੱਕ ਹੋਰ ਵੀ ਦੱਸਦਾ, 21 ਲੱਖ ਰੁਪਏ ਦਾ ਚੈੱਕ ਹੈ ਜਿਹੜਾ ਮੁਲਾਜ਼ਮ ਵੀਰਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਉਹਦੇ ਵਿੱਚ ਹਿੱਸਾ ਪਾਉਣਾ, ਹੜ੍ਹ ਪੀੜਤ ਜਿਹੜਾ ਅਸੀਂ ਬਣਾਇਆ, ਉਹਦੇ ਮਿਸ਼ਨ ਦੇ ਤਹਿਤ 21 ਲੱਖ ਰੁਪਏ ਦਾ ਚੈੱਕ ਵੀ ਸਾਡੇ ਕੋਲ ਆ। ਉਹ ਵੀ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਸਮੁੱਚਾ ਪੰਜਾਬ ਦਾ ਬੋਰਡ ਤੇ ਸਾਰੇ ਬੋਰਡਾਂ ਦੇ ਜਿਹੜੇ ਇੱਥੇ ਦੇ ਚੇਅਰਮੈਨ ਸਾਹਿਬਾਂ ਨੂੰ ਨਾਲ ਲੈ ਕੇ ਅਸੀਂ ਉਹ ਵੀ ਦੇਣਾ। ਤੇ ਅੱਜ ਇਹ ਲਗਭਗ 800 ਕਿੱਟ ਹੈ। ਅਸੀਂ ਜਿਹੜੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ, ਜਿਵੇਂ ਹਲਕਾ ਘਨੌਰ ਹੋ ਗਿਆ ਜੀ, ਇੱਧਰ ਸ਼ੁਤਰਾਣਾ ਹੋ ਗਿਆ, ਇੱਧਰ ਪਟਿਆਲਾ ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਪਰਿਵਾਰ ਹੈ, ਉਹਨਾਂ ਨੂੰ ਇਹ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਹੈ, ਉਹ ਅਸੀਂ ਪਹੁੰਚਾਵਾਂਗੇ ਜੀ।
ਚੇਅਰਮੈਨ ਸਾਹਿਬ, ਅਮੂਲ ਦਾ ਨਾਮ ਬਹੁਤ ਵੱਡਾ ਚੱਲਦਾ ਗੁਜਰਾਤ ਦੇ ਵਿੱਚ, ਉਹਦੀ ਗੁਜਰਾਤ ਦੀ ਆਰਥਿਕਤਾ ਦੇ ਵਿੱਚ ਉਹਦਾ ਬਹੁਤ ਵੱਡਾ ਯੋਗਦਾਨ ਆ। ਪੰਜਾਬ ਦੇ ਵਿੱਚ ਜਿਹੜੀ ਆਪਣੀ ਕੋਆਪਰੇਟਿਵ ਸੁਸਾਇਟੀ ਹੈਗੀ ਆ, ਇਹ ਪੰਜਾਬ ਦੇ ਪਿੰਡਾਂ ਦੀ ਗੁਰਬਤ ਨੂੰ ਦੂਰ ਕਰ ਸਕਦੀ ਹੈ। ਪਰ ਰਾਜਨੀਤਿਕ ਐਸੀ ਹੋ ਗਈ ਵੀ ਕੋਆਪਰੇਟਿਵ ਸੁਸਾਇਟੀ ਡਾਇਰੈਕਟਰ ਬਣਨੇ ਆ ਜੀ, ਪ੍ਰਧਾਨ ਬਣਨੇ ਆ, ਉਹ ਰਾਜਨੀਤੀ ਕਰਕੇ ਜਿਹੜਾ ਕੋਆਪਰੇਟਿਵ ਲਹਿਰ ਦਾ ਲਾਭ ਹੈ, ਉਹ ਕਿਸਾਨਾਂ ਨੂੰ ਨਹੀਂ ਮਿਲ ਰਿਹਾ।
ਦੇਖੋ, ਮੈਂ ਜ਼ਿਆਦਾ ਤਾਂ ਨਹੀਂ ਨਿੰਦਦਾ, ਪਰ ਪਿਛਲੀਆਂ ਸਰਕਾਰਾਂ ਜੋ ਚਾਹੁੰਦੀਆਂ, ਅੱਜ ਅਸੀਂ ਅਮੁੱਲ ਤਾਂ ਕੁਛ ਵੀ ਨਹੀਂ ਸੀ, ਅਮੁੱਲ ਤਾਂ ਇੱਕ ਪ੍ਰਾਈਵੇਟ ਫਰਮ ਸੀ। ਪੰਜਾਬ ਦਾ ਦੁੱਧ ਆ ਜਿਹੜਾ ਦੁਨੀਆ ਦੇ ਵਿੱਚ ਮੰਨਿਆ ਜਾਂਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਅਸੀਂ 2.5 ਸਾਲ ਪਹਿਲਾਂ ਇਹ ਅਦਾਰਾ ਸਾਂਭਿਆ, ਮੈਨੂੰ ਮੇਰੀ ਜ਼ਿੰਮੇਵਾਰੀ ਲੱਗੀ, ਉਦੋਂ 4200 ਕਰੋੜ ਦੀ ਟਰਨਓਵਰ ਸੀਗੀ ਐਨੂਅਲ।
ਅੱਜ ਅਸੀਂ ਲਗਭਗ ਉਹ 6700 ਕਰੋੜ ਤੇ ਅਸੀਂ ਸਾਰੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ, ਸਾਰੇ ਬੋਰਡ ਦੇ ਸਹਿਯੋਗ ਨਾਲ, ਸਾਰੇ ਪੰਜਾਬ ਦੇ ਦੁੱਧ ਉਤਪਾਦਕਾਂ ਦੇ ਸਹਿਯੋਗ ਨਾਲ, ਸਾਡਾ ਟੀਚਾ ਜਿਹੜਾ ਸਾਡੇ ਕੋਲ ਸਵਾ ਸਾਲ ਦੇ ਕਰੀਬ ਲਗਭਗ ਟਾਈਮ ਪਿਆ ਜੇ, ਅਸੀਂ 10,000 ਕਰੋੜ ਤੇ ਇਹਨੂੰ ਲੈ ਕੇ ਜਾਵਾਂਗੇ। ਤੇ ਜਦੋਂ ਤੁਹਾਨੂੰ ਪਤਾ ਹੀ, ਜਦੋਂ ਰੇਲ ਗੱਡੀ ਇੱਕ ਵਾਰ ਚੱਲਦੀ ਹੈ, ਉਹਨੂੰ ਜ਼ੋਰ ਲੱਗਦਾ ਤੇ ਫਿਰ ਜਦੋਂ ਚੱਲ ਪੈਂਦੀ, ਫਿਰ ਆਪਣੇ ਜ਼ੋਰ ਨਾਲ ਜਾਈ ਜਾਂਦੀ ਹੈ। ਅਸੀਂ ਜਲਦੀ ਉਹ ਪ੍ਰਮਾਤਮਾ ਕਿਰਪਾ ਕਰੇ, ਅਗਲੀ ਟਰਮ ਜੇ ਸਾਡੀ ਆ ਗਈ, ਅਸੀਂ ਇਹਨੂੰ ਅਮੁੱਲ ਦੇ ਬਰਾਬਰ ਖੜਾ ਕਰ ਦਾਂਗੇ।
ਆਪਣੇ ਪ੍ਰੋਡਕਟ ਦੀ ਜਿਹੜੇ ਵੇਰਕਾ ਦੀ ਖਾਸ ਕਰਕੇ ਜਿਹੜਾ ਆਰਮੀ ਦੇ ਵਿੱਚ ਸਪਲਾਈ ਹੁੰਦੀ ਹੈ ਜਾਂ ਦੇਸ਼ ਦੇ ਹੋਰ ਵੱਡੀ ਹੈਗੀ ਆ, ਆਪਣੀ ਕਿੰਨੀ ਕੁ ਸਪਲਾਈ ਹੈ, ਉਹਦੀ ਹਿੱਸਾ ਕਿੰਨਾ ਕੁ ਆਪਣਾ?
ਸਾਡਾ ਲਗਭਗ ਜੀ ਸਾਡਾ ਇੰਡੀਅਨ ਆਰਮੀ ਨੂੰ, ਇੰਡੀਅਨ ਰੇਲਵੇ ਨੂੰ ਤੇ ਅਸੀਂ ਮਤਲਬ ਬਹੁਤ ਵੱਡੇ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਵੱਡੇ ਤੁਸੀਂ ਕਹਿ ਸਕਦੇ ਆ, ਹੇਮਕੁੰਟ ਸਾਹਿਬ ਕਹਿ ਲਓ, ਆਪਣਾ ਵੈਸ਼ਨੋ ਦੇਵੀ ਮੰਦਿਰ ਕਹਿ ਲਓ ਜੀ, ਤੇ ਸਾਡੇ ਲਗਭਗ ਸਾਰੇ ਉੱਥੇ ਗੱਲ ਹੋ ਚੁੱਕੀ ਹੈ ਜੀ। ਦਰਬਾਰ ਸਾਹਿਬ ਵੀ ਸਾਡਾ ਹੁਣ ਅਸੀਂ ਘੀ ਲਾਇਆ ਜੀ ਨਵਾਂ ਸਾਡਾ ਲੱਗਿਆ ਇਸ ਵਾਰ। ਤੇ ਸਾਡੀ ਪੂਰੀ ਕੋਸ਼ਿਸ਼ ਹੈ, ਸਾਡਾ ਕੋਈ ਵੀ ਸਾਡੇ ਆਫੀਸਰ ਸਾਹਿਬਾਨ ਆ ਜਾਂ ਸਾਡੇ MD ਸਾਹਿਬ ਹੈ ਡਾਕਟਰ ਰਾਹੁਲ ਗੁਪਤਾ ਜੀ, ਉਹ ਵੀ ਬੜੇ ਸੁਲਝੇ ਹੋਏ ਆ। ਅਸੀਂ ਕਿਤੇ ਵੀ ਕੋਈ ਮੌਕਾ ਖੁੰਝਣ ਨਹੀਂ ਦੇ ਰਹੇ ਜੀ, ਕਿਉਂਕਿ ਵਿਸ਼ਵਾਸ ਬਣਿਆ ਹੋਇਆ। ਮਾਂ ਦੇ ਦੁੱਧ ਤੋਂ ਬਾਅਦ ਜੇ ਕੋਈ ਪੰਜਾਬ ਦੇ ਵਿੱਚ ਵਿਸ਼ਵਾਸ ਕਰਦਾ ਤਾਂ ਇੱਕ ਵੇਰਕਾ ਹੀ ਆ ਜੀ, ਜਿਹੜਾ ਆਪਾਂ ਕਹਿ ਸਕਦੇ ਹਾਂ। ਤੇ ਤੁਸੀਂ ਦੇਖਦੇ ਵੀ ਅੱਜ ਕੱਲ੍ਹ ਜਿਵੇਂ ਨਕਲੀ ਬਾਹਰ ਬਣ ਰਿਹਾ, ਕਿੰਨਾ ਗੰਦ ਲੋਕਾਂ ਨੂੰ ਖਵਾਇਆ ਜਾ ਰਿਹਾ, ਉਸ ਤੋਂ ਨਿਜਾਤ ਦਿਵਾਉਣ ਲਈ ਸਾਡਾ ਮੁੱਢਲਾ ਫਰਜ਼ ਬਣਦਾ ਵੀ ਲੋਕਾਂ ਦਾ ਖਾਣ ਪੀਣਾ ਜਿਹੜਾ ਜੇ ਉਹ ਵਧੀਆ ਹੋਊਗਾ ਤਾਂ ਹੀ ਸਿਹਤ ਤੰਦਰੁਸਤ ਹੋਊਗੀ, ਤਾਂ ਹੀ ਸਾਡੇ ਬੱਚੇ ਤਕੜੇ ਹੋਣਗੇ, ਤਾਂ ਹੀ ਅੱਗੇ ਜਾ ਕੇ ਕਿਤੇ ਕੋਈ ਆਪਾਂ ਕਿਸੇ ਚੀਜ਼ ਦਾ ਟੱਕਰਾ ਕਰ ਸਕਦੇ ਹਾਂ।
ਅੱਜ ਕੱਲ੍ਹ ਸਾਰਾ ਡਿਜੀਟਲ ਯੁੱਗ ਹੈ, ਮਾਰਕੀਟਿੰਗ ਦਾ ਯੁੱਗ ਹੈ, ਕੀ ਵੇਰਕਾ ਉਹ ਆਪਣਾ ਕੰਪੀਟ ਕਰ ਰਿਹਾ ਹੋਰ ਵੱਡੀਆਂ ਪ੍ਰਾਈਵੇਟ ਫਰਮਾਂ ਨੂੰ?
ਬਿਲਕੁਲ ਜੀ।
ਜਿੱਦਾਂ ਆਪਾਂ ਇਹ ਐਕਸਪੋਰਟ ਵੀ ਕਰਨ ਦੀ ਫਿਊਚਰ 'ਚ ਵੀ ਹੈ ਪ੍ਰੋਬਲਮ?
ਨਹੀਂ ਸਰ, ਅਸੀਂ ਐਕਸਪੋਰਟ ਤਾਂ ਆਲਰੇਡੀ ਸਾਡਾ ਅਰਬ ਕੰਟਰੀ ਜਾਂਦਾ ਜੀ, ਘੀ ਜਾਂਦਾ, ਹਾਂਜੀ, ਘੀ ਜਾਂਦਾ, ਕਿਉਂਕਿ ਬਾਕੀ ਤਾਂ ਦੁੱਧ ਦਾ ਤੁਹਾਨੂੰ ਪਤਾ ਵੀ ਟਰਾਂਸਪੋਰਟ ਕਾਸਟ ਬਹੁਤ ਪੈ ਜਾਂਦੀ ਆ ਉਹਦਾ। ਹੁਣ ਅਸੀਂ ਜਿਵੇਂ ਹੁਣ ਅਸੀਂ ਨਵਾਂ ਮਠਾਈਆਂ ਸ਼ੁਰੂ ਕੀਤਾ ਜੀ, ਆਪ ਅਸੀਂ ਚੰਡੀਗੜ੍ਹ ਪਲਾਂਟ ਲਾਇਆ ਨਵਾਂ, ਉੱਥੋਂ ਆਪਣੇ ਦੀਵਾਲੀ ਨੂੰ ਹੁਣ ਮਠਾਈ ਜਿਹੜੀ 6 ਤਰ੍ਹਾਂ ਦੀ ਮਠਾਈ ਅਸੀਂ ਆਪ ਬਣਾ ਰਹੇ ਹਾਂ। ਪਹਿਲਾਂ ਅਸੀਂ ਆਊਟਸੋਰਸ ਕਰਾਉਂਦੇ ਸੀਗੇ, ਮੈਂ ਹੁਣ ਸਾਰੀ ਉਹ ਬੰਦ ਕਰਤਾ, ਕਿਉਂਕਿ ਤੁਸੀਂ ਕਿਸੇ ਨੂੰ ਟਰੱਕ ਭਰ ਕੇ ਦੇਸੀ ਘੀ ਦਾ ਆਪਣੇ ਗੇਟ ਤੋਂ ਬਾਹਰ ਕੱਢ ਦਿਓ, ਕਿਹੜਾ ਅੱਜ ਕੱਲ੍ਹ ਇੰਨਾ ਸਾਫ਼ ਸੁਥਰਾ ਬੰਦਾ ਵੀ ਤੁਹਾਨੂੰ ਦੇਸੀ ਘੀ ਦੀ ਮਠਾਈ ਬਣਾ ਕੇ ਦੇ ਦੂਗਾ। ਅੱਜ ਅਸੀਂ 6 ਤਰ੍ਹਾਂ ਦੀ ਮਿਲਕ ਕੇਕ ਹੋ ਗਿਆ, ਚਨਾ ਪਿੰਨੀ ਹੋ ਗਈ ਤੇ ਆਪਣਾ 6 ਤਰ੍ਹਾਂ ਦੀ ਮਠਾਈ ਹੈ ਸਾਡੀ ਜਿਹੜੀ, ਮਿਲਕ ਕੇਕ ਹੋ ਗਿਆ, ਇਹ ਸਾਰਾ ਅਸੀਂ ਆਪਣਾ ਆਪ ਬਣਾ ਰਹੇ ਹਾਂ।
ਚੇਅਰਮੈਨ ਸਾਹਿਬ, ਮੇਰਾ ਇੱਕ ਸਵਾਲ ਹੈ ਜੀ। ਪੰਜਾਬ ਦੀ ਇੱਕ ਰਿਪੋਰਟ ਆਈ ਸੀ, ਜਿਹੜੇ ਪਸ਼ੂ ਨੇ ਉਹ ਲਗਾਤਾਰ ਘਟ ਰਹੇ ਨੇ ਦੁਧਾਰੂ, ਖਪਤ ਹੈ ਜਿਹੜੀ ਲਗਾਤਾਰ ਵੱਧ ਰਹੀ ਹੈ। ਹਰ ਜਗ੍ਹਾ ਜਦੋਂ ਕੋਈ ਬੰਦਾ ਜਾਂਦਾ ਵੱਡੇ ਵੱਡੇ ਮਾਲ 'ਚ, ਕਹਿੰਦਾ ਜੀ ਚਾਹੇ 1000 ਰੁਪਏ ਦੀ ਚੀਜ਼ ਹੈ।